ਮੰਡੀ ਰੋੜਾਂਵਾਲੀ ਤੋਂ ਨੁਕੇਰੀਆਂ ਨੂੰ ਆਉਂਦੀ ਪ੍ਰਧਾਨ ਮੰਤਰੀ ਗ੍ਰਾਮ ਯੋਜਨਾ ਵਾਲੀ ਸੜਕ ਜਗ੍ਹਾ ਜਗ੍ਹਾ ਤੋਂ ਟੁੱਟੀ, ਲਗਾਤਾਰ ਬਣ ਰਹੀ ਹੈ ਹਾਦਸਿਆਂ ਦਾ ਮੁੱਖ ਕਾਰਨ। ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Azz News24 ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਜਸਵਿੰਦਰ ਬੋਪਾਰਾਏ। ਸਾਲ 2015 ਦੇ ਵਿੱਚ ਏਕਨੂਰ ਬਿਲਡਰ ਗੁਰਦਾਸਪੁਰ ਵੱਲੋਂ ਇਹ ਸੜਕ 12.75 ਕਿਲੋਮੀਟਰ ਦੀ ਲੰਬਾਈ ਨਾਲ ਤਿਆਰ ਕੀਤੀ ਗਈ ਸੀ। ਮੰਡੀ ਰੋੜਾਂਵਾਲੀ ਤੋਂ ਨੁਕੇਰੀਆਂ, ਲਿਆਣਾ, ਘੱਟਿਆਂ ਵਾਲੀ ਹੁੰਦੀ ਹੋਈ ਇਹ ਸੜਕ ਮਲੋਟ ਫਾਜ਼ਿਲਕਾ ਰੋਡ ਦੇ ਨਾਲ ਜਾ ਮਿਲਦੀ ਹੈ। ਤਾਂ ਜਿਸ ਤੋਂ ਬਾਅਦ ਦੇ ਵਿੱਚ ਇਹ ਸੜਕ ਦੀ ਇੰਨੀ ਖਸਤਾ ਹਾਲਤ ਹੋ ਚੁੱਕੀ ਹੈ ਕਿ ਥਾਂ ਥਾਂ ਤੇ ਟੋਏ ਖੱਡੇ ਪੈ ਚੁੱਕੇ ਹਨ। ਲਗਾਤਾਰ ਹਾਦਸਿਆਂ ਦਾ ਮੁੱਖ ਕਾਰਨ ਬਣਦੀ ਜਾ ਰਹੀ ਹੈ। ਕਈ ਵਾਰ ਇਸ ਖਸਤਾ ਹਾਲਤ ਨੂੰ ਦੇਖ ਕੇ ਖਬਰਾਂ ਵੀ ਲੱਗੀਆਂ, ਆਮ ਲੋਕਾਂ ਦੇ ਵੱਲੋਂ, ਰਾਹ ਚਾਲਕਾਂ ਦੇ ਵੱਲੋਂ ਪ੍ਰਸ਼ਾਸਨ ਨੂੰ ਅਪੀਲ ਵੀ ਕੀਤੀ ਕਿ ਜਲਦ ਤੋਂ ਜਲਦ ਇਸ ਸੜਕ ਦੀ ਮੁਰੰਮਤ ਕਰਵਾਈ ਜਾਵੇ ਤਾਂ ਜੋ ਕਿ ਕੋਈ ਵੀ ਵਿਅਕਤੀ ਅਣਸੁਖਾਵੀ ਘਟਨਾ ਦਾ ਸ਼ਿਕਾਰ ਨਾ ਹੋ ਸਕੇ। ਪਰ ਪ੍ਰਸ਼ਾਸਨ ਅਤੇ ਪੰਜਾਬ ਮੰਡੀ ਬੋਰਡ ਮਹਿਕਮੇ ਦੇ ਕੰਨ ਤੇ ਜੂੰ ਨਹੀਂ ਸਰਕੀ। ਤਾਂ ਜਿਸ ਨੂੰ ਲੈ ਕੇ ਸੜਕ ਦੀ ਖਸਤਾ ਹਾਲਤ ਨੂੰ ਦੇਖਦੇ ਹੋਏ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਪਿੰਡ ਨੁਕੇਰੀਆਂ ਦੇ ਮੈਂਬਰ ਸੁਰਿੰਦਰ ਨੱਡਾ, ਨੀਰਜ ਕੁਮਾਰ, ਵਿਕਾਸ ਕੰਬੋਜ, ਅਮਨ ਕੰਬੋਜ ਅਤੇ ਡਿੰਪਲ ਸਾਮਾ ਵੱਲੋਂ ਸੜਕ ਦੇ ਖੱਡਿਆਂ ਉੱਪਰ ਮਿੱਟੀ ਪਾ ਕੇ ਇਸ ਨੂੰ ਪੱਧਰਾ ਕੀਤਾ ਗਿਆ ਤਾਂ ਜੋ ਕਿ ਆਉਣ ਜਾਣ ਵਾਲੇ ਲੋਕ ਸੁਰੱਖਿਅਤ ਤਰੀਕੇ ਨਾਲ ਆਪਦਾ ਸਫ਼ਰ ਕਰ ਸਕਣ। ਕੋਈ ਵੀ ਇਸ ਖਸਤਾ ਹਾਲਤ ਦੀ ਸੜਕ ਨੂੰ ਲੈ ਕੇ ਕੋਈ ਵੀ ਸ਼ਿਕਾਰ ਨਾ ਹੋ ਸਕੇ ਕਿਸੇ ਐਕਸੀਡੈਂਟ ਦਾ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿੰਨੀ ਬੁਰੀ ਹਾਲਾਤ ਹੋ ਚੁੱਕੀ ਹੈ ਇਸ ਸੜਕ ਦੀ।
ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਮੈਂਬਰਾਂ ਵੱਲੋਂ ਰੋੜਾਂ ਵਾਲੀ ਤੋਂ ਬਣੇ ਨਕੇਰੀਆਂ ਰੋਡ ਉੱਤੇ।